ਕਿ ਤੁਮਿਆ ਤੇਰਾ ਮੋਬਾਈਲ ਹੈ ਕਾਰ ਲਾ ਕੋ ਖਲੋਇਆ ਮੈਂ ਕੋ ਫੀਆ ਐਨ ਅਗੋਗੇ ਲੱਗੇ ਆ ਦੇ ਕੋ ਦੋ ਮੁੰਡੇ ਵੀ ਇੱਕ ਪੋਈਏ ਇਹਨੂੰ ਵੜ ਲਏ ਦੋਨਾਂ ਮੁੰਡਿਆਂ ਨੇ ਇੱਕ ਉਹ ਸਰਦਾਰ ਵੀ ਦੂਜਾ ਸਰਦਾਰ ਵੀਰੇ ਇੱਕ ਨੇ ਲੱਤ ਮਾਰੀ ਬੱਜ ਗਿਆ ਉਹ ਦੂਜੇ ਨੇ ਫਿਰ ਤੋਂ ਮਾਰੀ ਮੋਬਾਈਲ ਮੰਗਿਆ ਮਿਲ ਗਏ ਯਾਰ ਦੋ ਮਿੰਟ ਸਾਦਰੇ ਕੁੱਟਿਆ ਇਹਨਾਂ ਨੂੰ ਰੋਈ ਔਰ ਵਰੀ ਦਾ ਕੰਮ ਉਹਦੋਂ ਆਂਟੀ ਦਾ ਫੋਨ ਚੋਰੀ ਕਰਕੇ ਆਂਟੀ ਦਾ ਫੋਨ ਹੀ ਲੈ ਕੇ ਗਏ ਤੁਹਾਡੇ ਮਹੱਲੇ ਜਾਂਂਡੀ ਉਹਨਾਂ ਦਾ ਫੋਨ ਨਹੀਂ ਲਈ ਗਏ ਹਰਵਰੀ ਦਾ ਇਹਨਾਂ ਦਾ ਕੰਮ ਹੈ ਫਿਰ ਉਹਦੋਂ ਪੈਸੇ ਚੱਕ ਲਏ ਆ ਕਿਦਾ ਸੀ ਕਾ ਮੋਬਾਈਲ ਇਹ ਗਲੀ ਦਾ ਬੱਚਾ ਵੈ ਸਾਰੀ ਪਬਲਿਕ ਨੇ ਫੜਿਆ ਇਹਨੂੰ ਮੋਬਾਈਲ ਉਹਨੂੰ ਵਾਪਸ ਦੇ ਦਿੱਤਾ ਬੱਚੇ ਨੇ ਮੋਬਾਈਲ ਉਹਨੂੰ ਵਾਪਸ ਦੇ ਦਿੱਤਾ ਗਿਆ ਤੇ ਪੁਲਿਸ ਤੋਂ ਤੁਹਾਨੂੰ ਕੀ ਸ਼ਿਕਾਇਤ ਆ ਸਾਰੇ ਇੰਨਾ ਇੰਨਾ ਮੇਸੂਬਾ ਕੀਤਾ ਵੈ ਗਲਤ ਬੋਲੇ ਅੱਗੋਂ ਕਹਿੰਦੇ ਜੋ ਕਰਨਾ ਤੁਸੀਂ ਕਰ ਲਓ ਅੱਗੋਂ ਧੱਕੇ ਮਾਰੇ ਇਹਨੂੰ ਅੱਗੋਂ ਕਹਿੰਦੇ ਤੁਹਾਨੂੰ ਵਿੱਚੋਂ ਬਾਹਰ 당ਗੇ ਕਿੰਨੇ ਮੁਲਾਜ਼ਮ ਆ ਹਾਂਜੀ ਆ ਦੋ ਮੁਲਾਜ਼ਮਾਂ ਵਿੱਚੋਂ ਕਹਿੰਦੇ ਤੁਹਾਨੂੰ ਬਾਹਰ 당ਗੇ ਸ਼ਰਾਬ ਕੀਤੀ ਹੀ ਇਹਨਾਂ ਨੇ ਵਿੱਚੋਂ ਅੱਗੋਂ ਸਾਨੂੰ ਧਮਕੀਆਂ ਲਾਉਂਦੇ ਵੈ ਕਿ ਤੁਹਾਨੂੰ ਵਿੱਚੋਂ ਬਾਹਰ 당ਗੇ ਹੋਇਆ ਕੀ ਗੱਲ ਹੋਈ ਹੈ ਗੱਲ ਇਹ ਹੋਈ ਆ ਵੀ ਉਸ ਚੌਂਕੀ ਤੋਂ ਸਾਨੂੰ ਇਨਫੋਰਮੇਸ਼ਨ ਮਿਲੀ ਵੀ ਇੱਥੇ ਕੋਈ ਖੋਹ ਕੀਤਾ ਮੁੰਡਾ ਹੈ ਨਾ ਪਬਲਿਕ ਨੇ ਕਿਹਾ ਅਸੀਂ ਲੈਣ ਆਏ ਆ ਅਸੀਂ ਹੁਣ ਲੈ ਕੇ ਚੱਲੇ ਉਹਨੂੰ ਪਰ ਇਹ ਪਬਲਿਕ ਵਾਲੇ ਉਹਨਾਂ ਨੂੰ ਜਾਣ ਨਹੀਂ ਦੇਣ ਤੇ ਕਹਿੰਦੇ ਵੀ ਅਸੀਂ ਜਾਣ ਨਹੀਂ ਦੇਣਾ ਆਏ ਨੇ ਪਰ ਕੋਈਆਂ ਇਹ ਮੁੰਡੇ ਨੇ ਮੋਬਾਈਲ ਮੋਬਾਈਲ ਖੋਹ ਮੋਬਾਈਲ ਦੀ ਖੋਹ ਕੀਤੀ ਹੈ ਬੱਚੇ ਕੋਲ ਇਹਦੇ ਕੋ ਬਰਾਮਦਗੀ ਹਲੇ ਤੱਕ ਹੋਈ ਕੋਈ ਹੈ ਅਜੇ ਤਾਂ ਕੋਈ ਕੁਝ ਨਹੀਂ ਪਬਲਿਕ ਨੇ ਫੜ ਕੇ ਖਿਲਾ ਰਿਆ ਹੈ ਤੇ ਅਹੀਂ ਬਈ ਨੂੰ ਚੌਂਕੀ ਤੋਂ ਲੈਣਾ ਆ ਲੈ ਕੇ ਚੱਲੇ ਮੋਬਾਈਲ ਮਿਲ ਗਿਆ ਜੀ ਮੋਬਾਈਲ ਮਿਲ ਗਿਆ ਜੀ ਮੋਬਾਈਲ ਕਿੰਨਾ ਕੋਆ ਬੱਚੇ ਬੱਚੇ ਦੇ ਨਿਕਲੇ ਬੱਚੇ ਮੰਨ ਲਓ ਪਤਾ ਲੱਗੀ ਫੋਨ ਆਇਆ ਸੀ ਕਮੈਂਟ ਵੀ ਇਸ ਫੜਿਆ ਮੋਬਾਈਲ ਨਾਲ ਜ਼ੋਰ ਬੰਦਾ ਤੇ ਕੁਝ ਵਾਰੀ ਭੇਜੀ ਸੀ ਉਦੋਂ ਇਹਨਾਂ ਦਾ ਟਕਰਾਅ ਹੋਇਆ ਜੀ ਤੇ ਫਿਰ ਮੈਂ ਇਸ ਲਈ ਆਪ ਆ ਗਏ ਤੇ ਉਹਨ ਲੈ ਕੇ ਗਏ ਹਾਂ ਵੈਰੀਫਾਈ ਕਰ ਲੈਣ ਸਰ ਜੋ ਕਰੀ ਬੰਦੀ ਕਰ ਦਿੰਦੇ ਪਾਰੀ ਲਾਕਾ ਨਿਵਾਸੀਆਂ ਦਾ ਕਹਿਣਾ ਕਿ ਜਿਹਨੇ ਮੁਲਾਜ਼ਮ ਭੇਜੇ ਉਹਨਾਂ ਨੇ ਦਾਰੋਗੀ ਕੀਤੀ ਹੋਈ ਹੈ ਚਲੋ ਜੀ ਇਹਨਾਂ ਦੀ ਸਰਟੀਫਾਈ ਕਰਾ ਲਏ ਤੇ ਚੈੱਕ ਕਰਾ ਦਨੇ ਮੁਲਾਜ਼ਾ ਕਰਾ ਲ